ਸਾਗ, ਪਾਲਕ, ਮੇਥੇ, ਬਾਥੂ ਆਪਣੇ ਕੱਟ ਕੇ ਹੋ ਗਏ ਨੇ ਰੈਡੀ। ਹੁਣ ਆਪਾਂ ਨੇ ਲਸਣ ਇੰਨੀ ਛਿੱਲ ਕੇ ਰੱਖ ਲਈ ਹੈਗੀ, ਇੰਨੀ ਲਸਣ। ਆਹ ਆਪਾਂ ਤਿੰਨ ਮਿਰਚਾਂ ਕੱਟ ਲਾਂਗੇ, ਇੰਨਾ ਆਪਾਂ ਅਦਰਕ ਪਾਵਾਂਗੇ, ਇੰਨੇ ਆਪਾਂ ਪਿਆਜ਼ ਪਾਵਾਂਗੇ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਸਾਰਾ ਤੜਕਾ ਤਿਆਰ ਕਰਕੇ, ਤੇ ਨਾਲ ਹੀ ਆਪਾਂ ਕੁੱਕਰ ਵਿੱਚ ਸਾਗ ਬਣਾਵਾਂਗੇ ਗੈਸ ਤੇ। ਉਹ ਆਪਾਂ ਫਿਰ ਤੁਹਾਨੂੰ ਬਾਅਦ ਚੋਂ ਮਿਲਦੇ ਆਂਗੇ, ਫਿਰ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਨੇ ਸਾਗ ਨੂੰ ਰਿੰਨਣਾ ਧਰਿਆ ਹੈਗਾ ਗੈਸ ਦੇ ਉੱਪਰ। ਠੀਕ ਹੈ ਜੀ, ਥੋੜ੍ਹੇ ਟਾਈਮ ਤੱਕ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਸਾਗ ਤੇ ਗੈਸ ਨੂੰ ਆਪਾਂ ਕਰਾਂਗੇ ਔਨ। ਗੈਸ ਹੋ ਗਿਆ ਆਪਣਾ ਔਨ ਤੇ ਆਪਾਂ ਇੱਧਰ ਕੁੱਕਰ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾਵਾਂਗੇ, ਯਾਨੀ ਕਿ ਇਹ ਹੈਗਾ ਅੱਧਾ ਲੀਟਰ ਵਾਲਾ ਗਲਾਸ, ਵੱਡਾ ਗਲਾਸ ਹੈ। ਦੇਖੋ, ਇਹਨੂੰ ਆਪਾਂ ਫੁੱਲ ਭਰ ਕੇ ਇੱਕ ਵਾਰੀ ਪਾ ਦਿਆਂਗੇ, ਪਾਣੀ ਹੋਰ ਵੀ ਪਊਗਾ, ਇੱਕ ਵਾਰੀ ਆਪਾਂ ਇੰਨਾ ਹੀ ਪਾਵਾਂਗੇ। ਤੇ ਇੱਧਰ ਹੈਗਾ ਆਪਣਾ ਸਾਗ। ਇਹਨੂੰ ਆਪਾਂ ਫਰੈਸ਼ ਧੋਤਾ ਕਰਕੇ ਪਾਣੀ ਘੱਟ ਪਾਇਆ। ਜੇ ਆਪਾਂ ਪਹਿਲਾਂ ਧੋ ਕੇ ਰੱਖੀਏ ਤਾਂ ਫਿਰ ਉਦੋਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪਾਉਣ ਦੀ ਲੋੜ ਹੁੰਦੀ ਹੈ। ਇਹ ਜਿਵੇਂ ਜਿਵੇਂ ਸਾਗ ਬਣੀ ਜਾਊਗਾ, ਸਾਗ ਨੀਚੇ ਬੈਠੀ ਜਾਊਗਾ, ਉੱਪਰ ਉੱਪਰ ਸਾਗ ਆਪਣਾ ਹੋਰ ਪਈ ਜਾਊਗਾ। ਇਹ ਬਿਲਕੁਲ ਵੀ ਨਹੀਂ ਸੋਚਣਾ ਹੈਗਾ ਕਿ ਕੁੱਕਰ ਤਾਂ ਭਰ ਗਿਆ, ਬਾਕੀ ਦਾ ਇੰਨਾ ਸਾਗ ਹਜੇ ਇਹਦੇ ਵਿੱਚ ਕਿਸ ਤਰ੍ਹਾਂ ਪੂਰਾ ਆਊਗਾ। ਵੈਸੇ ਤਾਂ ਦੇਖੋ, ਇਹ ਹੈਗਾ ਬਿਗਨਰ ਲਈ, ਜੋ ਮੇਰੀਆਂ ਬੇਟੀਆਂ ਨੇ, ਛੋਟੀਆਂ ਕੁੜੀਆਂ, ਉਹਨਾਂ ਲਈ ਜ਼ਿਆਦਾਤਰ ਵੀਡੀਓ ਹੈਗੀ। ਜਿਹੜੀਆਂ ਵੱਡੀਆਂ ਮੇਰੀਆਂ ਮਾਤਾਵਾਂ ਜਾਂ ਮੇਰੀ ਉਮਰ ਦੀਆਂ ਭੈਣਾਂ ਨੇ ਜਾਂ ਮੈਥੋਂ ਵੱਡੀਆਂ ਭੈਣਾਂ ਨੇ, ਉਹਨਾਂ ਨੂੰ ਮੈਂ ਨਹੀਂ ਦੱਸ ਰਹੀ, ਕਿਉਂਕਿ ਉਹਨਾਂ ਨੂੰ ਤਾਂ ਖੁਦ ਨੂੰ ਵੀ ਮੈਥੋਂ ਵੀ ਜ਼ਿਆਦਾ ਪਤਾ ਹੋਊਗਾ। ਇਹ ਸਿਰਫ ਉਹਨਾਂ ਬੱਚੀਆਂ ਲਈ ਹੈ ਜਿਨ੍ਹਾਂ ਨੇ ਹਾਲੇ ਤੱਕ ਸਾਗ ਨਹੀਂ ਬਣਾਇਆ ਕਿ ਆਪਾਂ ਕਿਸ ਤਰ੍ਹਾਂ ਸਾਗ ਬਣਾਉਂਦੇ ਹਾਂ, ਕਿਉਂਕਿ ਮੇਰੀਆਂ ਮਾਤਾਵਾਂ, ਵੱਡੀਆਂ ਭੈਣਾਂ, ਦਾਦੀਆਂ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ। ਇਹ ਜਿਵੇਂ ਜਿਵੇਂ ਪਾਣੀ ਗਰਮ ਹੋਈ ਜਾਊਗਾ, ਵਿੱਚ ਸੇਕ ਲੱਗੀ ਜਾਊਗਾ ਸਾਗ ਨੂੰ, ਸਾਗ ਆਪਣਾ ਨੀਚੇ ਨੀਚੇ ਹੋਈ ਜਾਊਗਾ। ਤੇ ਸਾਗ ਜਿਹੜਾ ਹੈਗਾ ਇਹ ਤੇਜ਼ਾਬ ਨਾ ਬਣਾਵੇ, ਉਹਦੇ ਲਈ ਵੀ ਇੱਕ ਟ੍ਰਿਕ ਹੁੰਦੀ ਹੈਗੀ। ਜਦੋਂ ਸਾਗ ਰਿੱਝਣ ਲੱਗ ਗਿਆ, ਉਹ ਮੈਂ ਤੁਹਾਨੂੰ ਉਦੋਂ ਦੱਸੂੰਗੀ ਕਿ ਉਹ ਕੀ ਟ੍ਰਿਕ ਹੁੰਦੀ ਹੈ। ਉਹ ਟ੍ਰਿਕ ਵਰਤਣ ਨਾਲ ਫਿਰ ਤੇਜ਼ਾਬ ਨਹੀਂ ਬਣੂਗਾ, ਸਾਗ ਖਾਣ ਨੂੰ ਦਿਲ ਕਰੂਗਾ, ਕਿਸੇ ਤਰ੍ਹਾਂ ਦਾ ਕੋਈ ਹੈਲਥ 'ਤੇ ਇਸ਼ੂ ਨਹੀਂ ਆਊਗਾ, ਚਾਹੇ ਤੁਸੀਂ ਇੱਕ ਦੋ ਦਿਨ ਸਾਗ ਨੂੰ ਵੱਧ ਖਾ ਲਿਓ। ਨਹੀਂ ਤਾਂ ਕੀ ਹੁੰਦਾ ਹੈ ਕਿ ਅੱਜ ਕੱਲ੍ਹ ਜਿਹੜਾ ਹੈਗਾ ਟਾਈਮ ਚੱਲ ਰਿਹਾ ਹੈਗਾ, ਹਰ ਕੋਈ ਦਵਾਈਆਂ ਦੇ ਉੱਪਰ ਡਿਪੈਂਡ ਹੈ। ਇੱਕ ਜਾਂ ਦੋ, ਵੱਧ ਤੋਂ ਵੱਧ ਤਿੰਨ ਡੰਗ ਤੋਂ ਵੱਧ ਸਾਗ ਨਹੀਂ ਕੋਈ ਖਾ ਸਕਦਾ ਹੈਗਾ। ਤੀਜਾ ਡੰਗ ਤਾਂ ਮੈਨੂੰ ਨਹੀਂ ਲੱਗਦਾ ਕੋਈ ਖਾਂਦਾ ਹੋਣਾ, ਬਸ ਦੋ ਡੰਗ ਹੀ ਮਸਾਂ ਖਾਧਾ ਜਾਂਦਾ। ਪਰ ਆਪਾਂ ਉਸ ਟ੍ਰਿਕ ਨੂੰ ਵਰਤ ਕੇ ਉਹਨੂੰ ਆਪਾਂ ਇੱਕ ਦੋ ਡੰਗ ਹੋਰ ਵੱਧ ਖਾ ਸਕਦੇ ਹਾਂ। ਆਹ ਦੇਖੋ ਜੀ, ਸਾਗ ਆਪਣਾ ਹੁਣ ਨੀਚੇ ਬੈਠਦਾ ਜਾ ਰਿਹਾ।
ਇਹਨੂੰ ਆਪਾਂ ਹੋਰ ਅੱਛੀ ਤਰ੍ਹਾਂ ਦੱਬ ਦੱਬ ਕੇ ਨੀਚੇ ਕਰ ਦਿਆਂਗੇ, ਤਾਂ ਜੋ ਆਪਣਾ ਦੂਜਾ ਸਾਗ ਵੀ ਇਹਦੇ ਵਿੱਚ ਪੈ ਸਕੇ। ਲਓ ਜੀ, ਇੱਥੇ ਹੁਣ ਆਪਣਾ ਸਾਗ ਰਿੱਝ ਰਿੱਝ ਕੇ ਕੁਛ ਨੀਚੇ ਹੋ ਗਿਆ ਹੈਗਾ। ਇਹਨੂੰ ਆਪਾਂ ਇੱਦਾਂ ਨੱਪ ਕੇ ਹੋਰ ਨੀਚੇ ਕਰ ਲਾਂਗੇ। ਇਹਦੇ ਵਿੱਚ ਇੱਕ ਗਲਾਸ ਹੋਰ ਪਾਣੀ ਦਾ ਐਡ ਕਰ ਦਿਆਂਗੇ। ਅੱਧਾ ਕਿੱਲੋ ਪਾਣੀ ਆਪਾਂ ਉਦੋਂ ਪਾਤਾ ਸੀ, ਅੱਧਾ ਕਿੱਲੋ ਆਪਾਂ ਹੁਣ ਪਾਤਾ। ਤੇ ਆਹ ਬਾਕੀ ਦਾ ਜਿਹੜਾ ਬਚਿਆ ਹੋਇਆ ਸਾਗ ਹੈ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਲਓ ਜੀ, ਪਤੀਲਾ ਹੋ ਗਿਆ ਆਪਣਾ ਵਿਹਲਾ ਤੇ ਕੁੱਕਰ ਆਪਣਾ ਭਰ ਗਿਆ। ਹਜੇ ਆਪਾਂ ਇਹਦੇ ਵਿੱਚ ਨਮਕ ਮਿਰਚ ਨਹੀਂ ਪਾਉਂਦੇ, ਕਿਉਂਕਿ ਉਹ ਆਪਾਂ ਜਿਹੜੀ ਟ੍ਰਿਕ ਹੈ ਨਾ ਵੀ ਜਿਹਦੇ ਨਾਲ ਆਪਾਂ ਨੂੰ ਐਸਿਡ ਨਾ ਬਣੇ, ਉਹ ਆਪਾਂ ਬਸ ਇਸ ਤੋਂ ਅੱਗੇ ਦੱਸਾਂਗੇ ਤੁਹਾਨੂੰ ਕਿ ਉਹ ਕੀ ਟ੍ਰਿਕ ਹੈਗੀ ਆਪਣੀ। ਇਹਨੂੰ ਇੱਕ ਵਾਰੀ ਹੋਰ ਰਿੱਝ ਲੈਣ ਦਿਓ ਅੱਛੀ ਤਰ੍ਹਾਂ। ਜਦੋਂ ਸਾਗ ਨੀਚੇ ਹੋ ਜਾਏਗਾ ਤਾਂ ਫਿਰ ਉਦੋਂ ਆਪਾਂ ਤੁਹਾਨੂੰ ਉਹ ਟ੍ਰਿਕ ਬਾਰੇ ਦੱਸਾਂਗੇ ਕਿ ਜਿਹਦੇ ਨਾਲ ਆਪਣੇ ਤੇਜ਼ਾਬ ਨਹੀਂ ਬਣੂਗਾ। ਇਸੇ ਤਰ੍ਹਾਂ ਹੀ ਆਪਾਂ ਬਾਕੀ ਦਾ ਅਦਰਕ ਕੱਟ ਲਾਂਗੇ। ਇਹ ਕੱਟ ਲਿਆ, ਇੱਧਰ ਕੱਟ ਲਾਂਗੇ ਤੇ ਆਪਾਂ ਲਸਣ ਨੂੰ ਵੀ ਕੱਟ ਲਈਏ ਨਾਲ ਨਾਲ। ਬਸ ਲਸਣ ਆਪਾਂ ਇੰਨੀ ਕੁ ਕੱਟਾਂਗੇ, ਜਿਹੜੀ ਬਾਕੀ ਦੀ ਲਸਣ ਆ ਉਹ ਮੋਟੀ ਹੀ ਆਪਾਂ ਸਾਗ ਦੇ ਵਿੱਚ, ਰਿੱਝਦੇ ਦੇ ਵਿੱਚ ਪਾ ਦਿਆਂਗੇ ਤੇ ਬਹੁਤ ਜ਼ਿਆਦਾ ਸੋਹਣਾ ਫਲੇਵਰ ਆਉਂਦਾ ਹੈਗਾ ਲਸਣ ਦਾ ਤੇ ਬਿਲਕੁਲ ਵਿੱਚ ਰਚ ਮਿਚ ਜਾਂਦੀ ਹੈਗੀ ਲਸਣ। ਇਹਦਾ ਵੀ ਆਪਾਂ ਲਾਸਟ 'ਤੇ ਤੜਕਾ ਲਾਵਾਂਗੇ। ਲਸਣ ਦਾ ਵੱਖਰਾ ਤੜਕਾ ਲੱਗਿਆ ਹੋਇਆ ਅਦਰਕ ਤੇ ਪਿਆਜ਼ ਨਾਲੋਂ, ਟੇਸਟ ਨੂੰ ਹੋਰ ਵੀ ਜ਼ਿਆਦਾ ਦੁੱਗਣਾ ਕਰ ਦਿੰਦਾ ਹੈਗਾ। ਇਸ ਕਰਕੇ ਇਹਨੂੰ ਵੀ ਆਪਾਂ ਵੱਖਰਾ ਹੀ ਰੱਖ ਲਾਂਗੇ। ਹਾਂਜੀ, ਤੇ ਇੱਧਰ ਆਪਣਾ ਸਾਗ ਵੀ ਰਿੱਝ ਰਿਹਾ ਹੈਗਾ। ਆਪਾਂ ਦੇਖੋ ਚੁੱਲ੍ਹੇ ਦੀ ਤਰ੍ਹਾਂ ਨੰਗਾ ਹੀ ਛੱਡਿਆ ਹੋਇਆ ਇਹਨੂੰ, ਕੋਲੇ ਖੜ੍ਹੇ ਹੈਗੇ, ਇਹ ਨਹੀਂ ਹੈਗਾ ਕਿ ਨੰਗਾ ਛੱਡ ਕੇ ਪਰੇ ਹੋ ਗਏ ਆ, ਤੇ ਬਿਲਕੁਲ ਕੋਲੇ ਖੜ੍ਹੇ ਹੈਗੇ। ਇਹਦੇ ਵਿੱਚ ਆਪਾਂ ਪਾਣੀ ਹੋਰ ਪਾ ਦਿਆਂਗੇ। ਅੱਧਾ ਅੱਧਾ ਲੀਟਰ ਦੇ ਦੋ ਗਲਾਸ ਪਹਿਲਾਂ ਪਾਏ ਸੀ ਤੇ ਆਹ ਹੁਣ ਫੇਰ ਭਰਿਆ ਹੋਇਆ, ਇਹਨੂੰ ਆਪਾਂ ਪਾ ਦਿਆਂਗੇ ਇਹਦੇ ਵਿੱਚ। ਦੇਖੋ ਨੀਚੋਂ ਸਾਗ ਬਣਨਾ ਸਟਾਰਟ ਹੋ ਗਿਆ, ਨੀਚੋਂ ਫਰਕ ਪੈਣਾ ਸ਼ੁਰੂ ਹੋ ਗਿਆ। ਦੇਖੋ ਕਲਰ ਦਾ ਫਰਕ ਪੈ ਰਿਹਾ ਹੈਗਾ।
ਇਹਨੂੰ ਆਪਾਂ ਸਾਈਡ 'ਤੇ ਕਰ ਦਿੰਦੇ ਹਾਂ ਲਸਣ ਨੂੰ। ਤੇ ਇਸੇ ਤਰੀਕੇ ਨਾਲ ਹੀ ਆਪਾਂ ਆਹ ਵਾਲੇ ਸਾਰੇ ਪਿਆਜ਼ ਕੱਟ ਲੈਣੇ ਆ। ਪਿਆਜ਼ ਵੀ ਕੋਈ ਬਰੀਕ ਕੱਟਦਾ, ਕੋਈ ਮੋਟਾ ਕੱਟਦਾ, ਪਰ ਅਸੀਂ ਇਹ ਨੋਰਮਲ ਕੱਟਾਂਗੇ, ਨਾ ਬਰੀਕ ਨਾ ਮੋਟੇ। ਤੁਸੀਂ ਆਪਣੇ ਹਿਸਾਬ ਦੇ ਨਾਲ ਜਿੱਦਾਂ ਤੁਹਾਨੂੰ ਚੰਗਾ ਲੱਗਿਆ ਉੱਦਾਂ ਕੱਟ ਲਿਓ। ਚਲੋ ਮਿਲਦੇ ਹਾਂ ਜੀ ਆਪਾਂ ਫਿਰ ਪੂਰੇ ਦਾ ਪੂਰਾ ਤੜਕਾ ਕੱਟਣ ਤੋਂ ਬਾਅਦ। ਹੁਣ ਆਪਾਂ ਤੁਹਾਨੂੰ ਟ੍ਰਿਕ ਬਾਰੇ ਦੱਸਦੇ ਹਾਂ, ਜਿਹੜੀ ਮੈਂ ਤੁਹਾਨੂੰ ਕਹੀ ਸੀ ਨਾ ਕਿ ਉਹ ਕਰਨ ਨਾਲ ਫਿਰ ਤੇਜ਼ਾਬ ਨਹੀਂ ਬਣਦਾ। ਹੁਣ ਕੀ ਕਰਾਂਗੇ ਆਪਾਂ, ਦੇਖੋ ਆਹ ਹੁਣ ਪਾਣੀ ਜਿਹੜਾ ਇਹਦੇ ਵਿੱਚ ਐਕਸਟਰਾ ਪਾਣੀ ਆਇਆ ਨਾ, ਇਹ ਸਾਰਾ ਇਹ ਜੋ ਵੀ ਆਪਣੇ ਖਾਦ ਪਾਈ ਹੁੰਦੀ ਹੈਗੀ, ਥੋੜ੍ਹਾ ਅਸਰ ਹੋ ਜਾਂਦਾ ਆਪਣੇ ਸਰ੍ਹੋਂ ਦੇ ਸਾਗ ਦੇ ਵਿੱਚ, ਪਾਲਕ ਮੇਥੇ ਬਾਥੂ ਦੇ ਵਿੱਚ, ਉਹ ਸਾਰੇ ਨੂੰ ਕੀ ਕਰਾਂਗੇ ਆਪਾਂ, ਇਸ ਤਰ੍ਹਾਂ ਕਰਕੇ ਕੱਢ ਦਿਆਂਗੇ। ਇੱਕ ਕੌਲੀ 'ਚ ਕੱਢ ਦਿਆਂਗੇ ਇਹਨੂੰ ਇਸ ਤਰ੍ਹਾਂ ਕਰਕੇ ਨਾ, ਇਹਨੂੰ ਆਪਾਂ ਇੱਕ ਕੌਲੀ 'ਚ ਕੱਢ ਦਿਆਂਗੇ। ਯਾਨੀ ਕਿ ਜੋ ਵੀ ਆਪਣਾ ਹੈ ਤੇਜ਼ਾਬੀ ਪਾਣੀ ਸਮਝ ਲਓ ਇਹਨੂੰ, ਇੱਕ ਤਰ੍ਹਾਂ ਦਾ ਤੇਜ਼ਾਬੀ ਪਾਣੀ ਹੈ। ਇਸ ਤਰ੍ਹਾਂ ਕਰਕੇ ਮੈਂ ਚਾਹ ਪੂਣੀ ਚੱਕਣੀ ਭੁੱਲ ਗਈ, ਪਰ ਤੁਸੀਂ ਇਹਦੇ ਉੱਤੇ ਚਾਹ ਪੂਣੀ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਕਰਕੇ ਨਾ ਇਹਦੇ ਉੱਤੋਂ ਪਾਣੀ ਕੱਢ ਦੇਣਾ। ਲਓ ਜੀ, ਆਪਾਂ ਇੱਕ ਪੂਰੀ ਕੌਲੀ ਭਰ ਲਈਏ ਪਾਣੀ ਦੀ, ਇੰਨਾ ਹੀ ਇਨਫ ਹੈ। ਹੁਣ ਇਹਦੇ ਵਿੱਚ ਆਪਾਂ ਇੱਕ ਹੋਰ ਸੀਕਰੇਟ ਹੈ, ਇਹ ਨੇ ਦੋ ਮੂਲੀਆਂ। ਇਹ ਛੋਟੀਆਂ ਨੇ ਤਾਂ ਕਰਕੇ ਮੈਂ ਦੋ ਲਈਆਂ, ਜੇ ਵੱਡੀ ਹੋਵੇ ਤਾਂ ਇੱਕ ਹੀ ਬਹੁਤ ਹੈ। ਇਹਨੂੰ ਇਸੇ ਤਰ੍ਹਾਂ ਹੀ ਸਾਬਤੀਆਂ ਪਾ ਦੇਣਾ। ਇਹ ਵੀ ਤੇਜ਼ਾਬ ਨਾ ਬਣਨ ਦਾ ਕਾਰਨ ਹੈ, ਇਹਦੇ ਨਾਲ ਵੀ ਤੇਜ਼ਾਬ ਨਹੀਂ ਬਣੂਗਾ। ਇਹ ਆ ਉਹ ਤਿੰਨ ਮਿਰਚਾਂ, ਇਹਨੂੰ ਆਪਾਂ ਛੋਟਾ ਛੋਟਾ ਕੱਟ ਲਿਆ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਤੇ ਲਾਲ ਮਿਰਚ। ਹਾਂਜੀ, ਹੁਣ ਆਪਾਂ ਹਰੀ ਮਿਰਚ ਪਾਈ ਹੋਈ ਹੈ, ਇਸ ਕਰਕੇ ਆਪਾਂ ਜਿਹੜਾ ਮਿਰਚ ਹੈ ਉਹ ਸਿਰਫ ਇੰਨੀ ਕੁ ਪਾਵਾਂਗੇ, ਪੌਣਾ ਕੁ ਚਮਚ। ਤੇ ਨਮਕ ਜਿਹੜਾ ਹੈਗਾ ਉਹ ਘੱਟੋ ਘੱਟ ਆਪਾਂ 1.5 ਚਮਚ ਪਾ ਦਿਆਂਗੇ, ਜਿਹੜਾ ਆਪਣਾ ਰੂਟੀਨ ਵਾਲਾ ਚਮਚ ਹੁੰਦਾ ਉਹੀ। ਹਾਂਜੀ, ਆਹ ਲਓ ਜੀ, ਇੰਨਾ ਹੀ ਕਾਫੀ ਰਹੂਗਾ।
ਦੇਖੋ ਕਿੰਨਾ ਵਧੀਆ ਆਪਣਾ ਸਾਗ ਰਿੱਝ ਰਿਹਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਹੋਰ, 1-1.5 ਗਲਾਸ ਪਾਣੀ ਦਾ ਹੋਰ ਪਾਵਾਂਗੇ ਤੇ ਇਹਨੂੰ ਇਸੇ ਤਰ੍ਹਾਂ ਹੀ ਖੁੱਲ੍ਹਾ ਰਿੱਝਣ ਦਿਆਂਗੇ। ਲਓ ਜੀ, ਸਾਗ ਆਪਣਾ ਹੋਰ ਨੀਚੇ ਹੋ ਚੁੱਕਿਆ ਹੈਗਾ, ਖੁੱਲ੍ਹਾ ਰਿੱਝ ਰਿੱਝ ਕੇ। ਆ ਦੇਖੋ, ਆ ਦੋ ਮੂਲੀਆਂ ਵਿੱਚ ਹੀ ਫਿਰਦੀਆਂ। ਇਹ ਵੀ ਦੇਖੋ ਇੱਦਾਂ ਕੱਟੀ ਗਈ, ਰਿੱਝ ਚੱਲੀਆਂ। ਤੇ ਹੁਣ ਇਸ ਸਟੇਜ ਉੱਤੇ ਆਪਾਂ ਇਹਦੇ 'ਚ ਪਾਣੀ ਹੋਰ ਪਾਵਾਂਗੇ। ਉਹੀ ਅੱਧਾ ਗਲਾਸ ਹੋਰ ਭਰ ਲਿਆ ਆਪਾਂ ਪਾਣੀ ਦਾ, ਇਹਦੇ ਵਿੱਚ ਪਾ ਦਿਆਂਗੇ ਖੁੱਲ੍ਹਾ ਪਾਣੀ। ਲਓ ਜੀ, ਦੇਖੋ ਕਿੰਨਾ ਪਾਣੀ ਉੱਪਰ ਤੱਕ ਫਿਰ ਰਿਹਾ। ਖੁੱਲ੍ਹੇ ਪਾਣੀ ਵਿੱਚ ਹੀ ਸਾਗ ਨੂੰ ਬਣਾਉਣਾ ਚਾਹੀਦਾ। ਅੱਧਾ ਕੁ ਗਲਾਸ ਪਾਣੀ ਦਾ ਆਪਾਂ ਹੋਰ ਪਾ ਦਿਆਂਗੇ। ਤਿੰਨ ਗਲਾਸ ਆਪਾਂ ਪਹਿਲਾਂ ਭਰ ਕੇ ਪਾਏ ਸੀ ਅੱਧਾ ਅੱਧਾ ਕਿੱਲੋ ਵਾਲੇ, ਚੌਥਾ ਫਿਰ ਪਾਇਆ ਸੀਗਾ ਤੇ ਅੱਧਾ ਆਹ ਹੁਣ ਹੋਰ ਪਾ ਰਹੇ ਹਾਂ, ਜਾਣੀ ਕਿ ਪਾਈਆ ਕੁ ਪਾਣੀ। ਇਹਨੂੰ ਹੋਰ ਚੰਗੀ ਤਰ੍ਹਾਂ ਇਸੇ ਤਰ੍ਹਾਂ ਰਿੱਝੀ ਜਾਊਗਾ ਇਹ ਖੁੱਲ੍ਹੇ ਪਾਣੀ 'ਚ। ਹੁਣ ਤੱਕ ਇਹਦੇ ਵਿੱਚ ਟੋਟਲ 2.25 ਕਿੱਲੋ ਪਾਣੀ ਪੈ ਚੁੱਕਿਆ ਹੈਗਾ। ਕੁਛ ਟਾਈਮ ਆਪਾਂ ਉਹਨੂੰ ਖੁੱਲ੍ਹਾ ਨੰਗਾ ਛੱਡ ਕੇ ਰਿੰਨ੍ਹੇ ਹਾਂ ਢੱਕਣ ਤੋਂ ਬਿਨਾਂ, ਤੇ ਹੁਣ ਆਪਾਂ ਉਹਨੂੰ ਢੱਕਣ ਲਗਾ ਦਿਆਂਗੇ ਤੇ ਉਹਦੀਆਂ ਵਿਸਲਾਂ ਮਰਵਾ ਲਾਂਗੇ। ਤੇ ਘੱਟ ਤੋਂ ਘੱਟ 12-13 ਵਿਸਲਾਂ ਵੱਜਣਗੀਆਂ, 15 ਵੀ ਹੋ ਸਕਦੀਆਂ ਨੇ। ਸਾਗ ਆਪਣਾ ਪੂਰਾ ਵਧੀਆ ਬਣ ਕੇ ਤਿਆਰ ਹੋਊਗਾ। ਆਪਾਂ ਆਪਣਾ ਤੜਕਾ ਵੀ ਕਰ ਲਿਆ ਤਿਆਰ ਕੱਟ ਕੇ। ਸੌਰੀ, ਇੱਕ ਚੀਜ਼ ਭੁੱਲ ਗਏ ਸੀ ਆਪਾਂ, ਉਹ ਆਪਾਂ ਹੁਣ ਇਹਦੇ ਵਿੱਚ ਆਹ ਜਿਹੜੀ ਸਾਬਤ ਲਸਣ ਕੱਟ ਕੇ ਰੱਖੀ ਸੀ, ਇਹ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ। ਤੇ ਇੰਨੀ ਕੁ ਲਸਣ ਆਪਣੀ ਅਲੱਗ ਪਈ ਹੈ, ਇਹਨੂੰ ਆਪਾਂ ਤੜਕੇ 'ਚ ਅੱਡ ਭੁੰਨਾਂਗੇ। ਤੇ ਹੁਣ ਇਹਦੀ ਆਪਾਂ ਲਿਡ ਲਗਾ ਦਿਆਂਗੇ। ਤੇ ਇੱਧਰ ਆਪਾਂ ਕੜਾਹੀ ਰੱਖ ਲਈ ਹੈ ਗੈਸ ਦੇ ਉੱਪਰ।